ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣਾ ਪੱਖਾ ਚੱਲੀ ਜਾਂਦਾ ਤੇ ਟਾਈਮ ਹੈਗਾ ਜੀ ਨੌ ਵੱਜ ਗਏ, ਨੌ ਵੱਜ ਕੇ ਦਸ ਮਿੰਟ ਹੋ ਗਏ। ਆਪਾਂ ਅੱਜ ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਣੇ ਨੇ, ਆਪਾਂ ਪਿੰਡ ਉੱਥੇ ਚੱਲਦੇ ਹਾਂ ਜੀ। ਤੇ ਫਟਾਫਟ ਕੰਮ ਨਿਬੇੜੇ ਨੇ ਸਾਰੇ। ਤੇ ਅੱਜ ਮੈਂ ਇਹ ਪਹਿਲੀ ਵਾਰ ਸੂਟ ਪਾ ਲਿਆ ਕੱਢ ਕੇ ਕਰੇਬ ਦਾ। ਇੱਕ ਵਾਰ ਇਹ ਮੈਂ ਪਹਿਲਾਂ ਪਾਇਆ, ਦੂਜੀ ਵਾਰ ਪਾ ਰਹੀ ਹਾਂ ਹੁਣ। ਆ ਸੈਫੀ ਦੇਖ ਲਓ, ਸੌਂ ਵੀ ਗਿਆ।
ਏ ਨਾ ਔਰ ਮੈਚ ਕਰਾ ਦਿਆ ਮੇਰਾ।
ਲੈ ਮੈਂ ਫੋਨ ਫੜ, ਵੀਡੀਓ ਬਣਾ ਦੇ, ਮੈਂ ਤਾਂ ਕੱਟ ਦੂੰਗਾ।
ਔਰ ਮੈਂ ਹੁੰਦਾ।
ਔਰ ਮੈਂ ਕੀ ਮੂੰਹ ਆ ਹੋਇਆ ਸਾਫ ਨਹੀਂ ਹੋਇਆ, ਡੱਬੇ ਜਿਹਾ ਪਿਆ।
ਕਿਲੋ ਕਿਲੋ।
ਮੈਂ ਦਸ ਰੁਪਏ ਦੇ ਦੋ ਮੱਥਾ ਟੇਕਣ ਨੂੰ। ਉਹ ਕਿੱਥੇ ਆ ਗਿਆ ਜਿਹੜਾ ਤੂੰ ਕਹਿੰਦੀ ਆਪਣੇ ਕੋਲੇ ਆ ਵੀ ਪਿਆ? ਟੋਕਰੀ ਚ ਹੋਣਾ ਨਾ। ਆਹ ਡੱਬੇ ਚ ਕੀ ਨੇ? ਤੇਰੀ ਮਾਸੀ ਨੂੰ ਮੈਸੇਜ, ਉਹ ਤਾਂ ਬਾਗੀ ਹੋਊ ਤਾਂ ਨਾ। ਮੈਂ ਤਾਂ ਕੰਨਾਂ 'ਚ ਵੀ ਪਾਉਣ ਵਾਲੇ ਨੇ।
ਕੱਲ ਆ ਤਾਂ ਲੈ ਆਉਂਦੀ ਲਈ ਸੀ। ਸਾਰਾ ਪੰਜਾਬ ਮਿੱਟੀ ਨਾਲ ਭਰਤਾ ਇਹਨੇ।
ਤੇ ਡੈਡੀ ਦੀ ਬਲਾਨ ਬਲੂਨ ਧਰ ਦੋ, ਮੈਂ ਧਰ ਦੰਗੀ। ਚੱਲ ਹਜੇ ਤਾਂ ਨਾ ਮੇਰੇ ਕੰਨਾਂ 'ਚ ਪਾਉਣ ਵਾਲੇ ਕਿੱਥੇ ਨੇ? ਉਦੋਂ ਦੇ ਕੱਢੇ ਨੇ, ਮੁੜ ਕੇ ਪਾਏ ਨਹੀਂ। ਮੇਰੇ ਫੋਨ ਮੰਗਰ ਵੀ ਸੌ ਦਾ ਨੋਟ ਇੱਕ ਆ, ਦਸ ਦਾ ਹੈਗਾ ਮੈਨੂੰ ਲੱਗਦਾ, ਪਤਾ ਨਹੀਂ ਵੀਹ ਦਾ। ਚਲੋ ਪੱਖਾ ਬੰਦ ਕਰ ਵੇ, ਖੜ ਜਾ। ਇਹ ਕਿਹੜਾ ਐ ਹੋ ਜਾਂਦੇ ਸਪੋਰਟਾਂ, ਐ ਭਾਲਦੀ ਸੁੱਚ। ਪਾ ਕੇ ਖੜ ਜਾਂਦੇ ਨੇ ਜਿਹੜੀ ਚੀਜ਼ ਦੇ ਦਿੰਦੇ ਆ। ਮੇਰੇ ਦੂਜੇ ਕਿੱਥੇ ਨੇ? ਛੋਟੀ ਪਾਉਂ ਅੱਜ ਤਾਂ। ਹਜੇ ਆਪਣੀ ਕੁੜੀ ਦੇ ਕੰਨ ਲੋਟ ਕਰਾਉਣ ਵਾਲੇ ਨੇ। ਲੈ ਤੂੰ ਕੱਢ ਦੇ ਗਲੀਆਂ। ਹਾਏ, ਆ ਪਾ ਜੀ ਤੂੰ ਇੱਕ ਦਿਨ ਡੈਡੀ ਵਾਲਾ। ਕੀ ਕਮੀ ਆ ਹੁਣ ਵਾਲੇ ਕੋਟਾਂ ਨੂੰ ਤੇ ਉਦੋਂ ਉਦੋਂ ਵਾਲੇ ਚ? ਚਲੋ ਜੀ, ਟਾਈਮ ਪੌਣੇ ਦਸ ਹੋ ਗਏ। ਆਪਾਂ ਸਾਢੇ ਕੁ ਨੌ ਤੋਂ ਉੱਪਰ ਹੋ ਗਿਆ ਤੇ ਟਾਈਮ ਤੁਰਦੇ ਕਰਦੇ ਆਪਾਂ ਪਹੁੰਚ ਗਏ ਸ੍ਰੀ ਅਖੰਡ ਪਾਠ ਸਾਹਿਬ ਪਿੰਡ ਪ੍ਰਕਾਸ਼ ਹੋਣੇ ਪਿੰਡ ਜੀ ਵਾਲੇ ਆਪਣੇ ਤਾਇਆ ਜੀ ਦੇ ਘਰ ਦੇ ਨਾਲ ਹੀ ਨੇ। ਸਾਨੂੰ ਤਾਂ ਸਾਰੇ ਪਾਸਿਓਂ ਚੱਲ ਕੇ ਆਉਣਾ ਪੈਂਦਾ। ਅਸੀਂ ਵਿਆਹ ਦੇ ਵਿੱਚ ਸੁਨਾਮ ਜਾਣਾ, ਉੱਥੇ ਵੀ ਪਿੰਡ 'ਚ ਪ੍ਰੋਗਰਾਮ ਹੈ ਕੋਈ ਤਾਂ ਇੱਥੇ ਵੀ ਹੈ ਨਾ। ਵਿੱਚ ਵਿਚਾਲੇ ਜੇ ਬਹਿ ਗਏ ਅਸੀਂ, ਬਾਹਲੀ ਔਖਾ ਹੋਇਆ ਪਿਆ। ਇੱਕ ਹੁਣ ਠੰਡ ਹੋਈ ਪਈ ਹੈ। ਅਤੇ ਚਲੋ ਜੀ, ਅਤੇ ਮਹਾਰਾਜ ਦੇ ਸਰੂਪ ਲੈਣ ਗਏ ਹੋਏ ਨੇ। ਆਪਾਂ ਅਸੀਂ ਘਰੇ ਹੀ ਸੀਗੇ, ਪਰ ਤੁਹਾਡੇ ਨਾਲ ਅੱਗੇ ਵੀਡੀਓ ਸ਼ੇਅਰ ਕਰਦੇ ਹਾਂ।
ਕਮਲ ਨਾਲ। ਅੱਛਾ, ਉਹਦਾ ਬੜਾ ਸੂਟ ਹੈਗਾ, ਉਹਦਾ ਆਪਣੇ ਸੂਟ ਪੂਰੇ ਧਿਆਨ ਨਾਲ ਦੇਖਦਾ ਨਾ। ਨਹੀਂ, ਮੈਂ ਕਰੀ ਜਾਵਾਂ ਮੈਂ ਕਰੀ ਜਾਵਾਂ ਮੇਰੇ ਕੋਲ ਇੱਕ ਪੀਲਾ ਸੂਟ ਪਾ ਦੇ, ਇੱਕ ਉਹ ਕਹਿੰਦਾ ਉਹ ਕਿੱਥੇ ਪਾਉਂ, ਉਹ ਕਿੱਥੇ ਪਾਉਂ। ਮੈਂ ਜ਼ਿਆਦਾ ਬਾਅਦ ਚ ਮਿਲੀ ਮੁੱਲੀ ਤੇ ਵੀ ਪਾਉਣਾ ਹੈ, ਬੰਦਾ ਕਰਨਾ ਕੀ ਕਰੀਏ। ਅੱਜ ਮੇਰੇ ਆਹ ਹੱਥ ਲੱਗ ਗਿਆ, ਅੱਜ ਮੇਰੇ ਆਹ ਖੰਡ ਇਹ ਨਹੀਂ ਲੱਗਿਆ। ਅੱਜ ਇੱਥੇ ਬੈਠਾ ਉਹਨੇ ਜੀ ਇਹ ਨਹੀਂ ਲੱਗਿਆ। ਹੋਰ ਸਾਡਾ ਹੁਣ ਜੀ ਲੱਗੂਗਾ। ਮਾਸੀ ਨੂੰ ਉਡੀਕ ਰਹੀ ਸੀ ਅਸੀਂ ਤਾਂ। ਹੋਰ ਨੰਬਰ ਹੀ ਨਹੀਂ ਤੇਰਾ।
ਮੇਰੇ ਕੋਲ ਕਿਹੜਾ ਮੋਬਾਈਲ?
ਫਿਰ ਤੈਨੂੰ ਸੁਨੇਹਾ ਕਾਹਤੇ ਲਾਉਂਦੀਆਂ ਸੀ?
ਭਗਵਾਨ ਦੇ ਚੱਕ ਦੀ ਲਾ।
ਹਾਂ, ਇਹ ਤਾਂ ਹੈ। ਪਟਾਕੇ ਤਾਂ ਉੱਚੀ ਪੈ ਗਈ। ਲੈ ਫੜ, ਹੱਥ ਲੈ ਜਾ। ਫੜੀ ਫੜੀ।
ਐਸਾ ਨਾਮ ਨਿਰੰਜਨ ਹੋਇ, ਜਿਸ ਮਨ ਜਾਣੈ ਨ ਕੋਇ, ਮੰਨੈ ਭਾਵ ਨਿਰੰਜਵਾਇ, ਮੰਨੈ ਸਵਾਰੈ ਸਹਾਇ।
ਨਹੀਂ
ਵਾਹਿਗੁਰੂ ਵੇਖੋ, ਮੰਨੈ ਨਾ ਕੋਇ ਨਾ ਭਿਖੋ, ਐਸਾ ਨਾਮ ਨਿਰੰਜਨ ਹੋਇ, ਜੇ ਕੋ ਨ ਜਾਣੈ ਨ ਕੋਇ।
ਪੰਜ ਪਰਵਰ ਪੰਜ ਪ੍ਰਸਾਦ, ਪੰਚੇ ਗਾਵੇ ਤੁਧ ਨਾਮ। ਪੰਚੇ ਕੋ ਨਾ ਜਾਏ ਦਰਵਾਜ਼ਾ, ਪੰਚਾਂ ਜਾਣ ਲੋਕ ਜਾਲ। ਦੇਖੇ ਚੱਲੇ ਕਰੇ ਵਿਚਾਰ, ਕਰਤੇ ਪੁਰਖ ਮੈਂ ਨਾਹੀ ਕਾਲ।
ਲੈ ਮੈਂ ਰੱਖਣੇ ਮਸੇ ਹੀ ਤਿਲਕਣਾ ਜਾਏ ਉੱਥੇ ਗਿੱਲਾ ਜਾ ਕੇ ਚੱਲ।
ਹੈਲੋ ਚਾਚੀ, ਉਧਰ ਡੈਡੀ ਜੀ ਕਨੀ ਵਗ ਜਾਓ। ਠੀਕ ਆ, ਓਕੇ।
ਚਲੋ ਜੀ, ਟਾਈਮ ਸਾਢੇ ਬਾਰਾਂ ਹੋ ਗਏ, ਅਸੀਂ ਇੱਕ ਵਜੇ ਨੂੰ ਮੁੜਨਾ। ਹੁਣ ਮੈਂ ਤੇ ਪਿੰਦਰ ਚੱਲੇ ਬਾਜ਼ਾਰ। ਉਧਰੋਂ ਅਸੀਂ ਫਟਾਫਟ ਆਏ ਹਾਂ। ਮੇਰੇ ਚੱਪਲਾਂ ਵੀ ਗਿੱਲੀਆਂ ਨੇ, ਪਤਾ ਨਹੀਂ ਕੀ ਕਰੀ ਜਾਂਦੇ ਨੇ। ਕੀ ਕਰਤਾ ਤੂੰ? ਜਿੰਨੇ ਚਿਰ ਚ ਕੂਕਾਂ ਮਾਰਦੀ ਹੁੰਦੀ ਆ, ਉਨੇ ਚਿਰ ਚ ਕੋਈ ਕੰਮ ਕਰਦੇ ਕਰ।
ਪਾਣੀ ਦਾ ਕੱਪ ਲਿਆਓ।
ਹਾਂ, ਕਿਉਂ ਅੰਦਰ ਪਾਣੀ ਆਈ ਨਹੀਂ ਤੀ?
ਪਾਣੀ ਦਾ ਕੱਪ ਨਹਾਉਣ ਵਾਲਾ।
ਕਿਤੇ ਜਾਈ ਇਹਨੂੰ ਭਰ ਕੇ। ਤੁਰਨ ਵੇਲੇ ਕੰਮ ਯਾਦ ਆਉਂਦੇ ਨੇ ਸਾਰੇ। ਖਿੱਚਣ ਵਾਲੀ ਜਮਾ ਤੁਰਨ ਵੇਲੇ ਕੰਮ ਯਾਦ ਆਉਂਦੇ ਨੇ।
ਇਹ ਜਿਹਾ ਕੰਮ ਤਾਂ ਤੁਰਨ ਵੇਲੇ ਹੁੰਦਾ।
ਆਹੋ, ਇਹਨੂੰ ਧੋ ਲਓ ਇੱਕ ਦਿਨ ਪਹਿਲਾਂ। ਚਲ ਬਸ, ਉਹਦੇ ਨੇ ਮਾਰੀ ਗਾਲਾਂ ਕੱਢੀ ਜਾਂਦੀ ਅੰਦਰ ਖੜੀ ਆ। ਮੇਰੀ ਜੁੱਤੀ ਇੱਧਰ ਕਰ ਦੇ। ਬੂ ਮੁੱਢੀ ਛਿੱਤਰ ਪੈਣਗੇ।
ਸੋਹਣੀ ਸਿੱਟੀ ਆ।
ਆ ਨਾਲੇ ਉਹਦੇ ਕਹਿੰਦੇ ਕਵਰ ਚੇਂਜ ਕਰਕੇ ਲਿਆਵਾਂਗੇ ਇਹਨਾਂ ਦੇ, ਆਹ ਮੈਟ। ਲੈ,
ਮੈਂ ਤਾਂ ਅੱਜ ਕਰਾ ਕੇ ਲਿਆਵਾਂਗੇ।
ਅੱਜ ਤੂੰ ਕਿੱਧਰ ਜਾਏਗਾ? ਚਲੋ ਜੀ, ਟਾਈਮ ਪੰਜ ਵੱਜ ਗਏ। ਹੁਣ ਆਪਾਂ ਮੱਝਾਂ ਨੂੰ ਪਾਣੀ ਪਿਆ ਦਈਏ ਤੇ ਮੁੜੇ ਤੇ ਅਸੀਂ ਢਾਈ ਵਜੇ ਮੈਂ ਤੇ ਪਿੰਦਰ। ਹੁਣ ਫੇਰ ਉਹ ਦੁਬਾਰੇ ਗੱਡੀ ਲੈ ਕੇ ਗਿਆ, ਹੁਣ ਉਹ ਜੋਤੀ ਨਾਲ ਵਗ ਗਿਆ। ਮੈਂ ਤਾਂ ਸਰਦਾਰ ਜੀ ਦੀ ਪੈਂਟ ਸਿਉਣੀ ਦੇਣੀ ਸੀ, ਉਹ ਕਹਿੰਦੇ ਅਸੀਂ ਆਪ ਨਾਪ ਦਵਾ ਕੇ ਆਵਾਂਗੇ, ਡੈਡੀ ਵਧੀਆ ਨਹੀਂ ਉਹ ਕਰਦਾ। ਕੁਛ ਥੋੜ੍ਹਾ ਜਿਹਾ ਗੱਡੀ ਦੇ ਮੈਟ ਬਦਲਣ ਵਾਲੇ ਰਹਿੰਦੇ ਤੇ ਸਾਡੇ, ਉਹ ਬਦਲਣ ਗਏ ਨੇ। ਇੱਕ ਪਿੰਦਰ ਦੀਆਂ ਸ਼ਰਟਾਂ ਪੀੜੀਆਂ ਕਰਾਉਣੀਆਂ ਤੇ ਖੁੱਲੀਆਂ ਤੇ। ਇੱਧਰ ਰਸੋਈ ਦਾ ਹਾਲ ਦੇਖੋ। ਅਸੀਂ ਮਿੱਠਾ ਖਾ ਖਾ ਕੇ ਅੱਕੇ ਪਿਆ, ਹੁਣ ਨਮਕੀਨ ਚੌਲ ਬਣਾ ਕੇ ਖਾਦੇ ਨੇ। ਸ਼ਾਮ ਨੂੰ ਚਟਣੀ ਬਣਾਵਾਂਗੇ। ਸਬਜ਼ੀ ਤਾਂ ਹੁਣ ਰੋਟੀ ਚੌਲ ਖਾ ਲਏ, ਕੌਣ ਖਾਊਗਾ? ਚੌਲ ਖਾ ਲਏ, ਕਿਸੇ ਨੇ ਖਾਣੇ ਨਹੀਂ। ਮੈਂ ਮੱਝਾਂ ਨੂੰ ਪਾਣੀ ਪਿਆਦਾ। ਅੱਜ ਟੋਕ ਕੱਖ ਵੀ ਨਹੀਂ ਲਿਆਂਦੇ, ਆਪਣੀ ਮੱਕੀ ਰਮਾਈ ਪਈ ਹੈ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।